ਹਾਂਜੀ ਬਾਈ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਉਮੀਦ ਕਰਦੀ ਹਾਂ ਸਾਰੇ ਜਾਣੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਸਵਾਗਤ ਹੈ ਤੁਹਾਡਾ ਸਾਡੇ YouTube channel ਤੇ ਅੱਜ ਦੀ ਵੀਡੀਓ ਦੇ ਵਿੱਚ। ਅੱਜ ਜਿਹੜਾ ਹੈਗਾ ਬਾਈ, ਤੁਹਾਨੂੰ ਪਤਾ ਵੀ ਤੀਆਂ ਦੇ ਫੰਕਸ਼ਨ ਲਗਾਤਾਰ ਚੱਲ ਰਹੇ ਨੇ ਹੁੰਮ ਹੁਮਾ ਕੇ, ਤੇ ਮਹਿੰਦੀ ਦਾ ਸਾਰਿਆਂ ਦਾ ਪੂਰਾ ਜ਼ੋਰ ਆ। ਤਾਂ ਆਪਾਂ ਵੀ ਸਪੈਸ਼ਲ ਮਹਿੰਦੀ ਲਵਾਉਣ ਵਾਸਤੇ, ਤੁਹਾਨੂੰ ਪਤਾ ਬਰਨਾਲੇ ਦੇ ਵਿੱਚ one and only Anish Mehndi Arts, ਠੀਕ ਹੈ। ਇੰਸਟਾਗ੍ਰਾਮ ਤੇ ਹੀ ਪੇਜ ਬਣਿਆ ਹੋਇਆ ਬਾਈ ਹੋਰਾਂ ਦਾ, ਤੇ ਉਹ ਇੰਸਟਾਗ੍ਰਾਮ ਤੇ ਮੈਂ ਸਟੋਰੀ ਪਾਉਂਗੀ, ਤੁਸੀਂ ਚੈੱਕ ਕਰ ਲਿਓ ਪੇਜ। ਬਹੁਤ ਸੋਹਣਾ ਕੰਮ ਆ ਬਾਈ। ਤੁਹਾਨੂੰ ਪਤਾ ਵੀ ਮੈਂ ਛੇਤੀ ਛੇਤੀ ਕਿਸੇ ਦੀ ਪ੍ਰਮੋਸ਼ਨ ਕਰਦੀ ਨਹੀਂ, ਨਾ ਕਿਸੇ ਬਾਰੇ ਕਹਾਂ, ਪਰ ਜਿਹਦਾ ਕੰਮ ਪੂਰਾ ਘੈਂਟ ਹੋਵੇ ਉਹਦਾ ਆਪਾਂ ਨਾਮ ਲਈਦਾ ਹੀ ਲਈਦਾ। ਤਾਂ ਉਹੀ ਬਾਈ ਨਾਮ ਆ ਗਿਆ ਅਨੀਸ਼ ਮਹਿੰਦੀ ਆਰਟਸ, ਸਾਡੇ ਬਰਨਾਲੇ ਦੇ ਵਿੱਚ ਟੌਪ ਦੇ ਮਹਿੰਦੀ ਆਰਟਸ ਵਾਲੇ। ਸਪੈਸ਼ਲ ਹੁਣ ਤਾਂ ਬਾਈ ਹੋਰਾਂ ਦਾ ਆਫਿਸ ਵੀ ਬਣ ਗਿਆ। ਮੈਂ ਗੱਲ ਕਰਾਉਣੀ ਹੈ ਤੁਹਾਡੀ। ਕਿਉਂ ਵੀਰੇ, ਕੈਸੇ ਹੋ?
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ। ਆਫਿਸ ਵੀ ਬਣ ਗਿਆ ਹੈ ਨਾ ਤੁਹਾਡਾ ਹੁਣ?
ਹਾਂਜੀ ਹਾਂਜੀ ਹਾਂਜੀ।
ਕਿੱਥੇ ਬਣਿਆ ਹੋਇਆ ਆਫਿਸ, ਦੱਸ ਦਿਓ ਆਪਣਾ।
ਹੰਡਾਇਆ ਬਾਜ਼ਾਰ 'ਚ ਬਣੇ ਜੀ, ਹੰਡਾਇਆ ਬਾਜ਼ਾਰ।
ਹੰਡਿਆਇਆ ਬਾਜ਼ਾਰ ਦੇ ਵਿੱਚ ਕੈਲਾਸ਼ ਲਹਿੰਗਾ ਹਾਊਸ ਕੰਨੀ ਹੈ ਨਾ?
ਹਾਂਜੀ, ਪ੍ਰੇਮ ਲੋਕ ਦੇ ਸਾਹਮਣੇ। ਹਾਂਜੀ ਹਾਂਜੀ।
ਹਾਂ, ਉੱਥੇ। ਬਾਕੀ ਮੈਂ ਤੁਹਾਡੇ ਕੋਲ ਆਉਂਗੀ ਨਾ ਜਦੋਂ ਵਿਜ਼ਿਟ ਕਰਨ ਦੁਬਾਰੇ, ਉਦੋਂ ਦਿਖਾਊਂ ਸਾਰਿਆਂ ਨੂੰ।
ਜੀ, ਠੀਕ ਹੈ।
ਮਹਿੰਦੀ ਬਹੁਤ ਸੋਹਣੀ ਲਗਾਉਂਦੇ ਆ ਪੂਰੀ, ਕਹੇ ਜੀ ਮਰਜ਼ੀ ਲਗਵਾ ਲਓ ਮਹਿੰਦੀ, ਕਹੇ ਜਿਹਾ ਮਰਜ਼ੀ ਡਿਜ਼ਾਈਨ ਹੋਵੇ ਮਹਿੰਦੀ ਦਾ।
ਹਾਂਜੀ ਹਾਂਜੀ, ਜਿਹੜਾ ਮਰਜ਼ੀ ਜੀ।
ਦਿਖਾ ਦਿਓ, ਫੋਟੋ ਦਿਖਾਓ, ਸੇਮ ਲੱਗੂ।
ਹਾਂਜੀ ਹਾਂਜੀ।
ਅੱਜ ਸਾਡੀਆਂ ਦੋ ਭੈਣ ਜੀਆਂ ਨੇ ਮਹਿੰਦੀ ਲਗਵਾਉਣੀ ਆ, ਸਪੈਸ਼ਲ ਡਿਮਾਂਡ ਆ ਇਹਨਾਂ ਦੀ ਵੀ ਦੀਦੀ ਸਾਨੂੰ ਮਹਿੰਦੀ ਲਗਵਾ ਕੇ ਦਿਓ। ਫਿਰ ਆਪਾਂ ਤਾਂ ਅਨੀਸ਼ ਵਰਗਿਆਂ ਨੂੰ ਮਿਲਾਉਣੇ ਹੁੰਨੇ ਆ, ਠੀਕ ਹੈ। ਇਹ ਦੋਨਾਂ ਨੇ ਮਹਿੰਦੀ ਲਗਵਾਉਣੀ ਆ ਭਾਈ। ਮੇਰਾ ਹਜੇ ਪਤਾ ਨਹੀਂ, ਆਈ ਨਹੀਂ ਪਤਾ ਲਗਵਾ ਲਾਂ ਮੈਂ, ਮੇਰੇ ਮੂਡ ਤੇ ਡਿਪੈਂਡ ਆ।
ਨਹੀਂ ਲਗਵਾਉਣੀ ਹੈ ਜੀ। ਇਹ ਕਿਵੇਂ ਹੋ ਸਕਦਾ ਨਾ ਲਗਵਾਓ?
ਅੱਛਾ, ਜੁਝਾਰ ਨੂੰ ਫਿਰ ਛੱਡੇ ਆਉਣੀ ਆ ਮੈਂ ਕਿਸੇ ਪਾਸੇ, ਹੈ ਨਾ ਵੀਰੇ?
ਨਹੀਂ, ਉਹ ਤੈਨੂੰ ਵੀਰਾ ਦੇ ਹੱਥ ਤੇ ਤੇਰਾ ਨਾਂ ਲਿਖ ਦੋ, ਵੀਰਪਾਲ। ਉਹ ਤੈਨੂੰ ਵੀਰਾ।
ਠੀਕ ਹੈ, ਵੀਰਪਾਲ ਲਿਖ ਦਾਂਗੇ। ਵਾਹ ਬਾਈ ਵਾਹ, ਕੀ ਬਾਤ ਹੈ, ਸਫਾਈ ਬਹੁਤ ਆ ਹੱਥ 'ਚ।
ਦੀਦੀ, ਚੰਡੀਗੜ੍ਹ ਵਾਲੇ ਫੋਨ ਕਰੀ ਜਾਂਦੇ ਨੇ। ਅੱਜ ਤਿੰਨ ਫੋਨ ਆ ਗਏ।
ਕਰ ਲੈਣਾ ਪੁੱਤ ਮੈਂ ਗੱਲ ਉਹਨਾਂ ਨਾਲ, ਕਰਦੀ ਆ ਮੈਂ ਗੱਲ। ਅੱਜ ਕਿੰਨੀ ਤਰੀਕ ਆ?
ਅੱਜ ਸੋਲਾਂ ਦੀ।
ਸਟਿਚਿੰਗ ਦਾ ਟ੍ਰਾਇਲ। ਅਰੇ ਕੀ ਬਾਤ ਹੈ, ਕੀ ਬਾਤ ਹੈ, ਕੀ ਬਾਤ ਹੈ ਵੀਰੇ, ਮੇਰਾ ਵੀ ਜੀ ਕਰਿਆ ਲਵਾਉਣ ਨੂੰ।
ਕਿੱਥੋਂ ਦੀ ਹੈ? ਕਿੱਥੋਂ ਦੀ ਹੈ?
ਦੂਜਾ ਹੱਥ ਦਿਖਾਈ ਗਗਨ। ਆ ਤਾਂ ਮੈਂ ਦੇਖਿਆ ਹੋਇਆ ਦੂਸਰਾ। ਕੀ ਬਾਤ ਹੈ ਬਾਈ, ਬਹੁਤ ਸੋਹਣਾ ਵਰਕ ਆ ਵੀਰੇ।
ਬਹੁਤ ਸੋਹਣੀ ਲੱਗੀ।
ਲੋ ਬਾਈ, ਸੈਕਿੰਡ ਬੱਚੇ ਦੀ ਆ ਗਈ ਬਾਰੀ ਹੁਣ, ਠੀਕ ਹੈ। ਇਹਨੇ ਇਹਨੇ ਦਿਖਾਤਾ ਉਹ ਡਿਜ਼ਾਈਨ ਤੁਹਾਨੂੰ। ਡਿਜ਼ਾਈਨ ਸੋਚੀ ਬੈਠੀ ਸੀ ਕਿ ਨਹੀਂ, ਲੋੜ ਹੀ ਨਹੀਂ।
ਹਾਂ, ਵੈਸੇ ਲੋੜ ਹੀ ਨਹੀਂ ਹੁਣ, ਕਹਿੰਦੀ ਮੇਰੇ ਵਾਲੀ ਮਹਿੰਦੀ ਦੇਖ ਕੇ ਕਹਿੰਦੀ ਲੋੜ ਹੀ ਨਹੀਂ।
ਨਹੀਂ ਆ ਬਾਈ, ਵੀਰੇ ਵਰਗਿਆਂ ਨੂੰ ਡਿਜ਼ਾਈਨ ਦਿਖਾਉਣ ਦੀ ਲੋੜ ਨਹੀਂ ਪੈਂਦੀ ਵੈਸੇ, ਪਰ ਜੇ ਤੂੰ ਆਪਦੀ ਲਵਾਉਣੀ ਹੈ ਤਾਂ ਲਵਾ ਸਕਦੀ ਹੈ।
ਵੈਸੇ ਦਿਖਾਊਂ ਇੱਕ ਵਾਰ
ਇੱਧਰ ਗਗਨ ਦੀ ਮਹਿੰਦੀ ਕੰਪਲੀਟ ਹੋ ਗਈ ਬਾਈ, ਦੋਨੇ ਹੱਥਾਂ ਦੀ ਤੁਹਾਨੂੰ ਦਿਖਾ ਦਿੰਦੇ ਆਪਾਂ, ਇੱਧਰ ਜਾ ਕੇ ਦਿਖਾਉਣੀ ਹੈ। ਖੁਸ਼ ਆ ਪੁੱਤ? ਪੂਰਾ ਖੁਸ਼ ਆ?
ਹੂੰ।
ਵੈਰੀ ਗੁੱਡ, ਕੀ ਬਾਤ ਹੈ। ਖਿੱਚਦੀ ਗੋਰੇ ਨੂੰ ਫੋਟੋ ਭੇਜ ਦਈਏ ਖਿੱਚ ਕੇ।
ਭੇਜ ਦੋ, ਭੇਜ ਦੋ, ਕੋਈ ਚੱਕਰ ਨਹੀਂ। ਫਿਲਟਰ ਚ ਹੀ ਸੋਹਣੇ ਆਉਣਾ।
ਤੁਸੀਂ ਭੁੱਲ ਜਾਓਗੇ। ਆ ਲਾ ਦੇ ਬਈ ਪੱਟੀ ਜੀ।
ਨਹੀਂ ਨਹੀਂ, ਰਹਿਣ ਦਿਓ।
ਮੈਂ
ਸਾਡੇ ਝੂਲਾ।
ਨਹੀਂ ਨਹੀਂ,
ਲਓ ਬਈ, ਹਮ ਹੋ ਗਏ ਹੈ ਰੈਡੀ, ਅਸੀਂ ਹੋ ਗਏ ਰੈਡੀ ਭਾਈ। ਮਹਿੰਦੀਆਂ ਮੁੰਦੀਆਂ ਰਿੱਕੀ ਲੱਗ ਚੁੱਕੀਆਂ ਨੇ। ਹੁਣ ਅਸੀਂ ਚੱਲੇ ਆਊਟਲੈਟ ਕਿਉਂਕਿ ਅੱਜ ਫਰਾਈਡੇ ਆ ਤੇ ਅਸੀਂ ਸਾਰੇ ਜਣੇ ਕਰ ਰਹੇ ਆ ਪਾਰਟੀ। ਵੀਰਾ, ਤੇਰੀ ਮਹਿੰਦੀ ਦਿਖਾ, ਉਰੇ ਲਿਆ ਕਰ ਇੱਧਰ ਨੂੰ ਹੱਥ। ਲਓ ਬਈ, ਆ ਮਹਿੰਦੀ ਵੀਰਪਾਲ ਦੇ, ਉਹਦੀ ਤੁਸੀਂ ਦੇਖ ਲਈ ਸੀਗੀ, ਦੁਬਾਰੇ ਦੇਖ ਲਓ।
ਮੇਰੇ ਦੁਬਾਰੇ ਦੇਖ ਲਓ, ਸੋਹਣੀ ਲੱਗਦੀ ਆ ਬਹੁਤ ਜ਼ਿਆਦਾ।
ਖੁਸ਼ ਹੋ ਹੁਣ ਤੁਸੀਂ?
ਇਹ ਤਾਂ ਜ਼ਿਆਦਾ।
ਬਹੁਤ ਜ਼ਿਆਦਾ ਹੈਪੀ ਹੋ? ਇੱਧਰ ਮੇਰੇ ਗੋਰੇ ਵੀਰੇ ਨੂੰ, ਇਹ ਮੇਰਾ ਭਰਾ ਹੈਗਾ ਬਾਈ, ਮਿਲ ਸਕਦੇ ਹੋ ਤੁਸੀਂ। ਸਤਿ ਸ੍ਰੀ ਅਕਾਲ। ਹੁਣ ਅਸੀਂ ਚੱਲੇ ਹਾਂ ਅੱਜ ਮਹਿੰਦੀ ਲਵਾਈ ਦੀ ਖੁਸ਼ੀ ਦੇ ਵਿੱਚ ਪਾਰਟੀ ਕਰਨ।
ਹਾਂਜੀ।
ਆਊਟਲੈਟ ਚੱਲੇ ਹਾਂ ਅਸੀਂ, ਕੈਨੇਡੀਅਨ ਪੀਜ਼ਾ ਖਾ ਕੇ ਆਵਾਂਗੇ, ਆਫਰ ਚੱਲਦੀ ਆ ਉੱਥੇ, ਅੱਜ ਫਰਾਈਡੇ ਆ, ਤੇ ਨਾਲੇ ਅਸੀਂ ਮੋਮੋਜ਼ ਖਾ ਕੇ ਆਵਾਂਗੇ।
ਹਾਏ, ਮੋਮੋਸ ਤਾਂ ਭੁੱਲ ਹੀ ਗਈ ਸੀ ਮੈਂ।
ਯਾਦ ਕਰਾਤਾ ਨਾ, ਆਈ ਆ ਤੇਰੀ ਦੀਦੀ ਤਾਂ।
ਹਾਂ, ਤੇ ਦੀਦੀ ਉਹ ਲੋਅਰ ਹੋਈ ਤੇ ਚੱਲ ਕੇ ਆਈਏ ਜੂਡੀਓ ਵਾਲੇ ਕੋਲੇ, ਤੁਹਾਡੇ ਵਾਲੇ ਨਾਲ ਦੀ।
ਚੱਲੇ ਆਵਾਂਗੇ ਅੱਜ, ਤੁਹਾਡੇ ਕੋਲ ਵੀ ਟਾਈਮ, ਆਪਾਂ ਚੱਲੇ ਆਵਾਂਗੇ।
ਹਾਂ। ਹਾਂ, ਬਸ ਠੀਕ। ਫਿਰ ਮੈਂ ਸਕਰਟ ਲੈ ਕੇ ਜਾਣੀ ਆ।
ਠੀਕ ਹੈ। ਹਾਂਜੀ ਬਾਈ, ਮੇਰੀ ਟੀਮ ਗੱਡੀ ਦੇ ਵਿੱਚ ਬੈਠ ਚੁੱਕੀ ਆ। ਹੁਣ ਅਸੀਂ ਜਾ ਰਹੇ ਆ ਪੀਜ਼ਾ ਪਾਰਟੀ ਕਰਨ। ਜੁਝਾਰ ਕਹਿੰਦਾ ਮੈਂ ਪਿੱਛੇ ਮੰਮਾ ਕੋਲੇ ਬੈਠਣਾਗਾ, ਦੇਖ ਲਓ, ਕਹਿੰਦਾ ਮੂਹਰੇ ਨਹੀਂ ਬੈਠਣਾ ਮਾਮੂ ਨਾਲ। ਸਹੀ ਗੱਲ।
ਇੰਨੀ ਉੱਚੀ ਕਿਉਂ ਨਹੀਂ, ਉੱਧਰ ਵਗ ਜਾ।
ਹਾਂਜੀ, ਆਪਾਂ ਕੈਨੇਡੀਅਨ ਪੀਜ਼ਾ ਪਹੁੰਚ ਗਏ ਸੀ। ਆਪਾਂ ਬਣਾਈਆਂ ਰੀਲਸ ਪਹਿਲਾਂ ਤਾਂ ਸਾਰੇ ਜਣਿਆਂ ਨੇ। ਫਿਰ ਵੀਰਪਾਲ ਕਹਿੰਦੀ ਮੇਰੀ ਬੁੱਕ ਪੜ੍ਹਦੀ ਦੀ ਰੀਲ ਬਣਾਈ ਜਾਵੇ, ਉਹਦੀ ਬੁੱਕ ਪੜ੍ਹਦੀ ਦੀ ਰੀਲ ਬਣਾਈ ਗਈ। ਠੀਕ ਆ, ਇਹੀ ਸਾਡੀਆਂ ਹਾਸੀਆਂ ਖੇਡੀਆਂ ਚੱਲਦੀਆਂ ਚੱਲਦੀਆਂ ਵਾਧੂ ਸਾਰੀਆਂ ਅਸੀਂ ਸਨੈਪਾਂ ਬਣਾਈਆਂ, ਠੀਕ ਆ, ਵੀਡੀਓਜ਼ ਬਣਾਈਆਂ। ਮੈਨੂੰ ਐ ਸੀ ਮੈਂ ਨਿਊ ਜਿਹੜੀ ਹੈਗੀ ਆ ਸਕਰਟ ਪਾਈ ਆ ਤਾਂ ਮੈਂ ਇੱਕ ਵੀਡੀਓ ਬਣਾ ਲਾ, ਬੂਮਰੈਂਗ ਬਣਾਇਆ ਮੈਂ ਸਪੈਸ਼ਲ ਇੰਸਟਾ 'ਤੇ ਪਾਉਣ ਵਾਸਤੇ। ਫਿਰ ਮੈਂ ਕਾਹਨੂੰ ਟਲਦੀ ਹਾਂ, ਮੈਂ ਹੀਲ ਵੀ ਦਿਖਾਉਣੀ ਸੀ ਤਾਂ ਮੈਂ ਹੀਲ ਵੀ ਦਿਖਾਈ, ਠੀਕ ਆ। ਅਤੇ ਅਸੀਂ ਬਾਹਰ ਜਾ ਕੇ ਵੀ ਵੀਡੀਓਜ਼ ਬਣਾਈਆਂ। ਵੀਰਪਾਲ ਅਤੇ ਗਗਨ ਦੀਆਂ ਮੈਂ ਬਹੁਤ ਸਾਰੀਆਂ ਵੀਡੀਓਜ਼ ਬਣਾਈਆਂ ਰੀਲਸ ਵਾਸਤੇ, ਠੀਕ ਹੈ, ਕਿਉਂਕਿ ਵੀਰਾਂ ਨੂੰ ਐਂ ਸੀਗਾ ਵੀ ਮੈਂ ਉਹ ਸੌਂਗ ਲਾਉਣਾ ਗਾ ਬੈਠੀ ਝੀਲ ਦੇ ਕਿਨਾਰੇ, ਤਾਂ ਕਰਕੇ ਉਹ ਫੁਹਾਰੇ ਦੇ ਕਿਨਾਰੇ ਬੈਠ ਗਈ ਜਿੱਥੇ ਉਹਦੀ ਮੈਂ ਰੀਲ ਬਣਾਈ, ਠੀਕ ਹੈ। ਡਿੱਗ ਪੈਣੀ ਸੀ ਮੋਟੀ ਜਿਹੀ, ਪਰ ਬਚ ਗਈ। ਫਿਰ ਅਸੀਂ ਰੀਲਾਂ ਬਣਾ ਕੇ ਸਾਰਿਆਂ ਜਣਿਆਂ ਦਾ ਔਡਰ ਕੰਪਲੀਟ ਹੋ ਗਿਆ ਸੀ। ਫਿਰ ਜੁਝਾਰ ਵੀ ਬਾਹਰ ਆ ਗਿਆ ਸੀਗਾ ਕਿਉਂਕਿ ਅੰਦਰ ਰੋ ਰਿਹਾ ਸੀਗਾ। ਫਿਰ ਅਸੀਂ ਸਾਰਿਆਂ ਜਣਿਆਂ ਨੇ ਰੀਲਸ ਕੰਪਲੀਟ ਕਰਕੇ, ਠੀਕ ਆ, ਫਿਰ ਮੈਂ ਸੋਚਿਆ ਯਾਰ ਮੇਰੀ ਤਾਂ ਰਹਿ ਗਈ ਇੱਕ ਵੀਡੀਓ, ਮੇਰੀ ਵੀ ਬਣਾ ਦਿਓ, ਮੈਂ ਇੰਸਟਾ 'ਤੇ ਪਾਉਣੀ ਆ। ਫਿਰ ਉਹ ਵੀਡੀਓ ਕੰਪਲੀਟ ਕਰਨ ਤੋਂ ਬਾਅਦ ਫਿਰ ਅਸੀਂ ਸਾਰੇ ਜਾਣੇ ਕੈਨੇਡੀਅਨ ਪੀਜ਼ਾ ਵਾਪਸ ਚਲੇ ਗਏ। ਔਡਰ ਅਸੀਂ ਦੇ ਆਏ ਸੀਗੇ ਵੀ ਜਿੰਨਾ ਟਾਈਮ ਰੀਲਸ ਬਣਾਉਣੇ ਉਹਨਾਂ ਟਾਈਮ ਔਡਰ ਕੰਪਲੀਟ ਹੋ ਜਾਊਗਾ। Then ਉਸ ਤੋਂ ਬਾਅਦ ਔਡਰ ਕੰਪਲੀਟ ਹੋ ਗਿਆ ਸੀਗਾ। ਲਓ ਜੀ, ਔਡਰ ਕੰਪਲੀਟ ਹੋਣ ਤੋਂ ਬਾਅਦ ਫਿਰ ਸਾਨੂੰ ਬਾਅਦ ਚ ਵੌਇਸ ਓਵਰ ਦਊਂਗੀ।
ਜਿਹੜੀ ਹੈਗੀ ਆ। ਆਵਾਜ਼ ਵੱਜ ਚੁੱਕੀ ਸੀ ਵੀ ਤੁਹਾਡਾ ਔਡਰ ਆ ਗਿਆ। ਮੈਂ ਲੈਣ ਚਲੀ ਗਈ ਸੀ ਔਡਰ, ਠੀਕ ਹੈ, ਵੀ ਚਲੋ ਔਡਰ ਕੰਪਲੀਟ ਹੋ ਗਿਆ, ਮੈਂ ਹੁਣ ਲੈ ਆਵਾਂ, ਠੀਕ ਹੈ।
ਜੁਝਾਰ ਨੂੰ ਆਹ ਦੇ ਦਿਓ ਆਹ।
ਉਸ ਤੋਂ ਬਾਅਦ ਜਦੋਂ ਮੈਂ ਔਡਰ ਲੈ ਕੇ ਆ ਗਈ, ਫਿਰ ਅਸੀਂ ਸਾਰੇ ਜਾਣਿਆਂ ਨੇ ਆਪਦੀਆਂ ਆਪਦੀਆਂ ਵੀਡੀਓਜ਼ ਬਣਾਈਆਂ। ਅਸੀਂ ਕਾਹਨੂੰ ਟਲਦੇ ਹਾਂ।
ਸੌਰੀ ਬਾਈ।
ਫਿਰ ਉਸ ਤੋਂ ਬਾਅਦ ਚਲੋ ਜੀ ਪੀਜ਼ਾ ਆ ਗਿਆ ਆਪਣੇ ਕੋਲ। ਪੀਜ਼ਾ ਪੀਜ਼ਾ ਪਾਰਟੀ ਹੋ ਗਈ ਸਟਾਰਟ, ਬਟ ਨੋਕ ਝੋਕ ਸਾਡੀ ਕਦੇ ਵੀ ਖਤਮ ਨਹੀਂ ਹੁੰਦੀ।
ਕੈਮਰਾਮੈਨ ਤਾਂ ਵਾਲੇ ਹੋ ਜਾਂਦੇ।
ਇਸ ਤੋਂ ਬਾਅਦ ਅਸੀਂ ਪਹੁੰਚ ਚੁੱਕੇ ਸੀ ਜੂਡੀਓ, ਕਿਉਂਕਿ ਜੂਡੀਓ 'ਤੇ ਲੱਗੀ ਹੋਈ ਸੀ ਸੇਲ। ਓ ਮਾਈ ਗੋਡ, ਡੇਢ ਸੌ ਦੀ ਚੱਪਲ, ਡੇਢ ਸੌ ਦਾ ਟੌਪ, ਡੇਢ ਸੌ ਦਾ ਤਾਂ ਕਿੰਨਾ ਜ਼ਿਆਦਾ ਸਮਾਨ, ਡੇਢ ਸੌ ਦੇ ਬੂਟ, ਜਿਹਨੂੰ ਦੇਖ ਕੇ ਮੈਨੂੰ ਤਾਂ ਐਵੇਂ ਲੱਗਿਆ ਓ ਮਾਈ ਗੋਡ। ਅਸੀਂ ਲੈ ਲਈਆਂ ਸੀ ਥੋੜ੍ਹੀਆਂ ਜਿਹੀਆਂ ਚੀਜ਼ਾਂ, ਜਿੰਨਾ ਕੁ ਸਾਡਾ ਹੱਥ ਪੈਂਦਾ ਸੀ ਉਨੀਆਂ ਕੁ ਚੀਜ਼ਾਂ ਲੈ ਲਈਆਂ ਅਸੀਂ। ਫਿਰ ਅਸੀਂ ਸ਼ੋਪਿੰਗ ਕਰ ਲਈ, ਵੀਰਾਂ ਨੇ ਚੱਕ ਲਏ ਬੈਗ ਸ਼ੋਪਿੰਗ ਵਾਲੇ।
ਖਾਲੀ ਨਹੀਂ ਮੁੜਦੇ ਮੈਂ ਕਹਿਣਾ।
ਕਹਿੰਦੀ ਦੀਦੀ ਵਾਓ ਮਜ਼ਾ ਆ ਗਿਆ, ਕਹਿੰਦੀ ਕੱਲ੍ਹ ਨੂੰ ਫੇਰ ਆਵਾਂਗੇ ਆਪਾਂ ਹੋਰ ਚੀਜ਼ਾਂ ਲੈਣ। ਫਿਰ ਅਸੀਂ ਪਹੁੰਚ ਗਏ।
ਹਾਂ, ਹੱਸ ਹੱਸ ਕੇ ਆਂਸੂ ਨਿਕਲ ਗਏ ਉਹਦੇ। ਟਿਟੀ ਪੀੜੀ।
ਹਾਂਜੀ, ਤਾਂ ਰਾਤ ਆਪਾਂ ਆਊਟਲੈਟ ਗਏ ਸੀ, ਸਾਰੀ ਟੀਮ ਨੇ ਖਾਧਾ ਸੀਗਾ ਪੀਜ਼ਾ। ਤਾਂ ਠੀਕ ਆ, ਹੁਣ ਹੋ ਗਈ ਮਾਰਨਿੰਗ। ਪਹਿਲੀ ਗੱਲ ਤਾਂ ਗੁੱਡ ਮਾਰਨਿੰਗ ਸਾਰਿਆਂ ਨੂੰ। ਤੇ ਰਾਤ ਹੋ ਗਈ ਸੀ ਬਹੁਤ ਜ਼ਿਆਦਾ ਲੇਟ, ਤੇ ਫਿਰ ਇਸ ਤੋਂ ਬਾਅਦ ਤੁਸੀਂ ਪਤਾ ਹੀ ਆ ਵੀ ਜੁਝਾਰ ਤੇ ਗੁੰਤਾਜ਼ ਆਪਸ ਵਿੱਚ ਬੜੀ ਮਸਤੀ ਕਰਦੇ ਆ, ਉਹ ਮੈਂ ਤੁਹਾਨੂੰ ਦਿਖਾ ਚੁੱਕੀ ਹਾਂ ਪਹਿਲਾਂ। ਲੇਟ ਬਹੁਤ ਹੋ ਗਏ ਸੀਗੇ, ਫਿਰ ਤਾਂ ਕਰਕੇ ਉਹ ਥੋੜ੍ਹਾ ਜਿਹਾ ਟਾਈਮ ਖੇਡ ਸਕੇ। ਫਿਰ ਇਸ ਤੋਂ ਬਾਅਦ ਆਪਣਾ ਸੌਣ ਦਾ ਟਾਈਮ ਹੋ ਗਿਆ ਸੀ। ਆਪਣਾ ਤਾਂ ਨਹੀਂ ਹੋਇਆ ਸੀ, ਆਪਾਂ ਨੂੰ ਤਾਂ ਬਾਰਾਂ ਇੱਕ ਵੱਜ ਜਾਂਦੇ ਆ ਬਾਈ ਸੌਂਦੇ ਸੌਂਦੇ, ਬਟ ਮੇਰੇ ਕਲਾਇੰਟਸ ਨੂੰ ਕਾਫੀ ਨੂੰ ਪਤਾ ਗਾ, ਜਿਨ੍ਹਾਂ ਦਾ ਮੈਂ ਰਾਤ ਨੂੰ ਦੋ ਵਜੇ ਵੀ ਰਿਪਲਾਈ ਕਰਦੀ ਹੁੰਦੀ ਹਾਂ ਜਾਂ ਇੱਕ ਵਜੇ ਰਿਪਲਾਈ ਕਰਦੀ ਹੁੰਦੀ ਹਾਂ। ਅਤੇ ਬਾਅਦ 'ਚ ਬਸ ਫਿਰ ਤੁਹਾਨੂੰ ਪਤਾ ਫਿਰ ਜੁਝਾਰ ਦਾ ਟਾਈਮ ਹੋ ਗਿਆ ਸੀ ਸੌਣ ਦਾ। ਉਹਨੂੰ ਸਵਾ ਕੇ ਮੈਂ ਕਰਨਾ ਹੁੰਦਾ ਗਾ ਕੰਮ, ਤਾਂ ਉਹਨੂੰ ਸਵਾ ਕੇ ਇਸ ਤੋਂ ਬਾਅਦ ਮੈਂ ਕੀਤਾ ਕੰਮ। ਕੰਮ ਕਰਨ ਤੋਂ ਬਾਅਦ ਹੁਣ ਗੁੱਡ ਮਾਰਨਿੰਗ ਹੋ ਗਈ ਆ, ਠੀਕ ਹੈ। ਅਤੇ ਅੱਜ ਹੈਗੀ ਆ ਬਈ ਰੱਖੜੀ, ਅਤੇ ਰੱਖੜੀ ਜੁਝਾਰ ਦੀ ਆਪਣੇ ਦੀ ਪਹਿਲੀ ਰੱਖੜੀ ਆ। ਦੋ ਰੱਖੜੀਆਂ ਜੁਝਾਰ ਦੇ ਬੰਨ੍ਹ ਚੁੱਕੀਆਂ ਗਈਆਂ ਨੇ। ਇੱਕ ਸਾਡੇ ਭੂਆ ਜੀ ਆਏ ਸੀਗੇ, ਦੋ ਭੂਆ ਜੀ ਆਏ ਸੀਗੇ ਅਤੇ ਇੱਕ ਸਾਡੇ ਤਾਇਆ ਜੀ ਦੀ ਛੋਟੀ ਪੋਤੀ ਆ, ਉਹਨੇ ਬੰਨ੍ਹਤੀ ਸੀ। ਅਤੇ ਅੱਜ ਜੁਝਾਰ ਦੀ ਪਹਿਲੀ ਰੱਖੜੀ ਆ, ਤਾਂ ਹੁਣ ਜੁਝਾਰ ਦੀ ਜਿੰਨੀ ਵੀ ਰੱਖੜੀ ਬੰਨ੍ਹੀ ਜਾਊਗੀ ਉਹ ਅੱਜ ਬੰਨ੍ਹ ਦੇਣਗੇ, ਠੀਕ ਹੈ। ਅਤੇ ਇਸ ਤੋਂ ਬਾਅਦ ਫਿਰ ਆਪਾਂ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਾਂਗੇ, ਠੀਕ ਹੈ, ਵੀ ਰੱਖੜੀ 'ਤੇ। ਬਾਕੀ ਤਾਂ ਸਾਰੇ ਜਾਣੇ ਰੱਖੜੀ 'ਤੇ ਇਸ ਵਾਰ ਜਾਣਗੇ ਜਾਣਗੇ, ਮੈਂ ਇਸ ਵਾਰ ਰੱਖੜੀ ਨਹੀਂ ਜਾਊਂਗੀ, ਠੀਕ ਹੈ। ਅਤੇ ਕੋਈ ਰੀਜ਼ਨ, ਕੁਛ ਕੁਛ ਕੁ ਰੀਜ਼ਨ ਹੈਗਾ ਵੀ ਨਹੀਂ ਜਾਇਆ ਜਾਣਾ ਰੱਖੜੀ 'ਤੇ, ਬਟ ਨੈਕਸਟ ਈਅਰ ਆਪਾਂ ਫਿਰ ਰੱਖੜੀ 'ਤੇ ਜਾਵਾਂਗੇ। ਤਾਂ ਮੈਂ ਆਲਮੋਸਟ ਰੈਡੀ ਹੋ ਗਈ ਹਾਂ, ਠੀਕ ਆ, ਕਿਉਂਕਿ ਮੇਕਅਪ ਕਰਨਾ ਹੁੰਦਾ ਮੈਂ ਬੁਟੀਕ 'ਤੇ ਜਾ ਕੇ, ਜਿੰਨਾ ਕੁ ਵੀ ਹਲਕਾ ਕਰਨਾ ਹੁੰਦਾ ਗਾ। ਅੱਜ ਥੋੜ੍ਹੀ ਜਿਹੀ ਟਾਇਰਡ ਆ ਮੈਂ, because ਰਾਤ ਜੁਝਾਰ ਬਹੁਤ ਜ਼ਿਆਦਾ ਰੋਈ ਗਿਆ, ਬਹੁਤ ਜ਼ਿਆਦਾ। ਜਿੰਨਾ ਟਾਈਮ ਉਹਨੂੰ ਗੋਦੀ 'ਚ ਰੱਖਿਆ ਉਹ ਚੁੱਪ ਰਿਹਾ, ਨਹੀਂ ਤਾਂ ਉਹ ਰੋਈ ਜਾ ਰਿਹਾ ਸੀਗਾ, ਚੁੱਪ ਹੀ ਨਹੀਂ ਕਰ ਰਿਹਾ ਸੀਗਾ। ਤਾਂ ਕਰਕੇ ਫਿਰ ਮੇਰੀ ਨੀਂਦ ਬਿਲਕੁਲ ਕੰਪਲੀਟ ਨਹੀਂ ਹੋਈ, ਅੱਖਾਂ ਮੱਚੀ ਜਾ ਰਹੀਆਂ ਨੇ, ਸਿਰ ਦੁਖੀ ਜਾਂਦਾ ਗਾ। ਤਾਂ ਹੁਣ ਆਪਾਂ ਕਰੜੀ ਜਿਹੀ ਕੌਫੀ ਬਣਾ ਕੇ ਪੀਵਾਂਗੇ, ਸ਼ਾਇਦ ਉਹਦੇ ਨਾਲ ਜਿਹੜੇ ਮੇਰਾ ਸਹੀ ਹੋ ਜੇ, ਹੈ ਨਾ, ਸਿਸਟਮ ਆ ਜਿਹੜਾ, ਅੱਖਾਂ ਮੱਚ ਰਹੀਆਂ ਨੇ, ਟਾਇਰਡ ਜਿਹਾ ਹੋਇਆ ਪਿਆ ਗਾ, ਤਾਂ ਉਹਦੇ ਨਾਲ ਸਹੀ ਹੋ ਜਾਊਗਾ। ਚਲੋ ਆਪਾਂ ਰੈਡੀ ਹੋ ਜਾਈਏ ਹੁਣ ਅਤੇ ਫਿਰ ਆਪਾਂ ਮਿਲਦੇ ਹਾਂ ਬੁਟੀਕ 'ਤੇ ਜਾਂਦੇ ਨੂੰ।
ਲਓ ਬਈ, ਜੁਝਾਰ ਦੇ ਰੱਖੜੀ ਬੰਨੀ ਗਈ ਹਨਾ? ਜੁਝਾਰ ਦੀ ਦੀਦੀ ਨੇ ਬੰਨਤੀ ਇਹਦੇ ਰੱਖੜੀ, ਪਹਿਲੀ ਰੱਖੜੀ ਸੀ ਜੁਝਾਰ ਦੀ। ਹੁਣ ਆਪਾਂ ਚੱਲੇ ਆਂ ਬੁਟੀਕ ਤੇ। ਦਿਖਾ ਦਿਓ ਰੱਖੜੀ ਕਿੱਥੇ ਆ ਤੁਹਾਡੀ, ਰੱਖੜੀ ਕਿੱਥੇ ਆ? ਚਲੋ ਚਲੀਏ, ਸੌਣਾ ਮੰਮੀ ਨੇ। ਆਜੋ ਆਜੋ ਆਜੋ। ਅੱਜ ਸੁੰਨੇ ਜਿਹੇ ਹੋਏ ਬੈਠੇ ਹਾਂ ਅਸੀਂ ਕਿਉਂਕਿ ਕੰਮ ਵਾਲੇ ਆਏ ਨਹੀਂ ਹੈਗੇ। ਜੁਝਾਰ ਸਿੰਘ ਜੀ ਸੌਂ ਗਏ ਨੇ। ਨਹੁੰ ਦੇਖੋ ਮਰਵਾਇਆ ਜੁਝਾਰ ਨੇ। ਜੁਝਾਰ ਦੀ ਰੱਖੜੀ ਬੰਨਣੀ ਆ। ਪੁੱਛ ਲਓ ਸਹਿਜੂ ਨੂੰ, ਰਿੱਕੀ ਫੋਨ ਕਰਕੇ। ਤੇ ਹਾਂਜੀ ਬਈ, ਤਾਂ ਹੁਣ ਆਪਣਾ ਸੂਟ ਜਿਹੜੇ ਹੈਗੇ ਆ ਨਿਊ ਰੈਡੀ ਹੋਏ ਆ, ਤਾਂ ਮੈਂ ਉਹ ਤੁਹਾਨੂੰ ਦਿਖਾ ਦਿੰਦੀ ਆ ਫੋਟੋਜ਼ ਵਗੈਰਾ, ਠੀਕ ਆ, ਵੀ ਕਿੱਦਾਂ ਦੇ ਰੈਡੀ ਹੋਏ ਆ। ਰਣਵਿੰਦਰ ਸਿੰਘ ਜੀ ਨੂੰ ਮੈਂ ਦੋ ਵਾਰੀ ਕਹਿ ਤਾ ਵੀ ਕੁਛ ਖਾ ਪੀ ਆਵਾਂਗੇ, ਠੀਕ ਹੈ, ਵੀ ਤੁਸੀਂ ਪੁੱਛ ਲਓ ਰੱਖੜੀ ਕਦੋਂ ਬੰਨ੍ਹਣ ਆਉਣੀ ਆ, ਜੁਝਾਰ ਦੇ ਕਦੋਂ ਬੰਨ੍ਹਣ ਆਉਣੀ ਆ, ਪਰ ਕਾਹਨੂੰ ਸੁਣਦੇ ਨੇ। ਮੈਨੂੰ ਲੱਗਦਾ ਇਹਨਾਂ ਨੇ ਮੇਰੀ ਗੱਲ ਸੁਣਨੀ ਨਹੀਂ ਹੈਗੀ। ਤਾਂ ਉਹਨਾਂ ਟਾਈਮ ਮੈਂ ਸੋਚਿਆ ਵੀ ਜਿੰਨੇ ਵੀ ਤੁਹਾਡੇ ਕੁਐਸਚਨ ਨੇ ਪਿਛਲੇ ਬਲੌਗ 'ਤੇ ਜਿੰਨੇ ਵੀ, ਠੀਕ ਆ, ਤੁਸੀਂ ਮੈਨੂੰ ਕਮੈਂਟ ਕੀਤੇ ਆ, ਤਾਂ ਉਹਦਾ ਰਿਪਲਾਈ ਦੇ ਦਈਏ ਆਪਾਂ, ਫਿਰ ਆਪਾਂ ਤੁਹਾਡੇ ਨਾਲ ਨੈਕਸਟ ਗੱਲਬਾਤ ਕਰਾਂਗੇ। ਆਹ ਦੇਖ ਲਓ ਬਈ, ਜੁਝਾਰ ਦੇ ਕੰਮ ਦੇਖ ਲਓ। ਹਾਂਜੀ, ਆਹ ਦੇਖੋ, ਮੈਂ ਤੁਹਾਨੂੰ ਦਿਖਾਵਾਂ ਇਹਨੇ ਕਿੱਥੇ ਮਰਵਾਇਆ ਨਹੁੰ। ਦੇਖੋ ਗਲਤ ਇਹਨੇ ਕਿਵੇਂ ਮਰਵਾਇਆ। ਪੋਤੇ ਵੱਡੀ ਚੀਜ਼ ਹੈ, ਇਹ ਵੀ ਵੱਜੂ ਤੁਹਾਡੇ। ਇੱਧਰ ਕਹਿੰਦੇ ਅਚਾਰ, ਕਰੀਮ, ਰੋਟੀ, ਕਿਆ ਬਾਤ ਹੋਈ ਪਈ ਆ, ਸਿਰਾ ਲੱਗਿਆ ਪਿਆ। ਮੇਰਾ ਵੀ ਜੀ ਕਰਿਆ ਹੁਣ ਇੱਕ ਰੋਟੀ ਖਾਣ ਨੂੰ। ਪਈ ਆ ਰੋਟੀ ਕਿ ਨਹੀਂ? ਚਲੋ ਰਹਿਣ ਦਿੰਦੇ ਹਾਂ ਫਿਰ ਤਾਂ, ਤੁਹਾਡੇ ਵਾਲੀ ਚੋਂ ਖਾ ਲੈਣੇ। ਜੁਝਾਰ ਕੀ ਕਰੀ ਜਾਂਦੇ ਹੋ ਪੁੱਤ? ਦੇਖਿਓ ਆ ਕੀ ਖਾਈ ਜਾਂਦਾ। ਰਿੱਕੀ ਦੇਖਿਓ ਇਹਨੂੰ ਕੀ ਕਰੀ ਜਾਂਦਾ। ਲੈ ਪੁੱਤ, ਪਾਪਾ ਕਹਿ ਰਹੇ ਨੇ, ਪਾਪਾ ਕਹੋ। ਬੋਤੇ ਬੁਲਾਉਂਦਾ ਗਾ ਬੋਤੇ। ਕਿਵੇਂ ਬੁਲਾਉਣੇ ਬੋਤੇ? ਹੂੰ ਕੀ ਪਾਪਾ ਕੀ ਕਹਿ ਰਿਹਾ? ਪਾਪਾ ਕਹਿ ਰਿਹਾ। ਜੁਝਾਰ ਕੀ ਕਹਿ ਰਹੇ ਹੋ ਦੱਸਿਓ? ਕਹਿੰਦਾ ਪਾਪਾ। ਦਮਨ ਕਹਿੰਦਾ ਪਾਪਾ ਕਹਿੰਦਾ ਇਹ। ਹੂੰ
ਜੁਵੀ ਇੱਕ ਵਾਰ ਹੋਰ ਕਹਿ ਕੇ ਦਿਖਾਇਓ।
ਦਿਖਾ ਦਿਓ ਭੂਆ ਜੀ ਨੂੰ, ਕਹਿ ਕੇ ਦਿਖਾ ਦਿਓ ਕਿ ਪਾਪਾ।
ਪਾਪਾ।
ਬੂਆ ਕੱਲ ਐਵੇਂ ਕਹਿੰਦਾ ਸੀ ਬੂਆ।
ਬੁਆ।
ਹੂੰ
ਬੁਆ।
ਹਾਂ ਬਈ, ਤੇ ਜਿਹੜਾ ਆਪਾਂ ਡਿੱਖਾਂ ਗਏ ਸੀਗੇ ਤੀਆਂ ਤੇ ਹਨਾ, ਉੱਥੇ ਤੁਸੀਂ ਸਾਰਿਆਂ ਨੇ ਬਹੁਤ ਸੋਹਣੇ ਕਮੈਂਟ ਕੀਤੇ ਬਲੌਗ ਤੇ। ਤੇ ਮੈਨੂੰ ਨਾ ਐਵੇਂ ਸੀਗਾ ਜਦੋਂ ਮੈਂ ਸਪੀਚ ਵਾਲਾ ਬਲੌਗ ਪਾਇਆ ਸੀਗਾ, ਮੈਨੂੰ ਐਂ ਲੱਗਦਾ ਸੀਗਾ ਵੀ ਯਾਰ ਸਪੀਚ ਵਾਲਾ ਬਲੌਗ ਬਹੁਤ ਚੱਲੂਗਾ, ਵੀ ਉਹ 'ਤੇ ਵਧੀਆ ਕਮੈਂਟਸ ਵਗੈਰਾ ਵਧੀਆ ਆਉਣਗੇ ਹਨਾ, ਕਮੈਂਟ ਬਹੁਤ ਸੋਹਣੇ ਆਏ ਆ। ਮੈਨੂੰ ਐਂ ਸੀ ਵੀ ਯਾਰ ਉਹ 'ਤੇ ਵਿਊ ਬਹੁਤ ਆਉਣਗੇ। ਪਰ ਯਾਰ ਲੋਕਾਂ ਦਾ ਮੈਂ ਇੱਕ ਚੀਜ਼ ਦੇਖੀ ਆ ਵੀ ਅਗਲਾ ਕਹਿੰਦਾ ਹਨਾ ਵੀ ਉਹ 'ਤੇ ਨਾ, ਤੁਸੀਂ ਇੱਕ ਗੱਲ ਦੱਸਾਂ ਤਾਂ ਸੱਚ ਤੁਹਾਨੂੰ, ਰਿੱਕੀ ਸਪੀਚ ਵਾਲੀ ਵੀਡੀਓ 'ਤੇ ਇੱਕ ਕਿਸੇ ਦਾ ਕਮੈਂਟ ਆਇਆ ਪਿਆ, ਹੁਣ ਫੁਕਰੀ ਕੋਲ ਆਹੀ ਕੰਮ ਰਹਿ ਗਿਆ, ਉਹਨੂੰ ਵਿਚਾਰੇ ਨੂੰ ਕੋਈ ਆਪ ਨੂੰ ਬੁਲਾਉਂਦਾ ਨਹੀਂ ਹੋਣਾ ਸਪੀਚ ਦੇਣ ਵਾਸਤੇ। ਮੈਨੂੰ ਲੱਗਦਾ ਉਹਨੂੰ ਕੋਈ ਨਹੀਂ ਬੁਲਾਉਂਦਾ ਸਪੀਚ ਦੇਣ ਵਾਸਤੇ, ਸ਼ਾਇਦ ਉਹ ਤਾਂਹੀਓ ਦੂਸਰਿਆਂ ਦੇ ਬਲੌਗ 'ਤੇ ਜਾ ਕੇ ਨੀਚੇ ਕਮੈਂਟ ਕਰਦੇ ਆ ਵੀ ਫੁਕਰੀ ਕੋਲ ਆਹੀ ਕੰਮ ਰਹਿ ਗਿਆ। ਇਹਦੇ ਵਿੱਚ ਫੁਕਰੀ ਵਾਲੀ ਤਾਂ ਕੋਈ ਗੱਲ ਨਹੀਂ, ਇਹ ਤਾਂ ਮੇਰੇ ਲਈ ਬਿਗ ਅਚੀਵਮੈਂਟ ਸੀਗੀ, ਹਰ ਕਿਸੇ ਨੂੰ ਨਸੀਬ ਨਹੀਂ ਹੁੰਦੀ। ਤਾਂ ਮੈਂ ਲੱਕੀ ਮੰਨਦੀ ਹਾਂ ਆਪਦੇ ਆਪ ਨੂੰ ਵੀ ਮੈਨੂੰ ਇਹ ਚੀਜ਼ ਨਸੀਬ ਹੋਈ ਆ। ਤਾਂ ਤੁਹਾਨੂੰ ਜੋ ਲੱਗਦਾ, ਮੈਂ ਨਹੀਂ ਕਹਿੰਦੀ, ਤੁਹਾਨੂੰ ਜੋ ਲੱਗਦਾ ਲੱਗੀ ਜਾਵੇ, ਮੈਨੂੰ ਕੋਈ ਚੱਕਰ ਨਹੀਂ ਹੈਗਾ। ਠੀਕ ਹੈ ਜੀ, ਸਿੱਧੀ ਜਿਹੀ ਗੱਲ ਇਹ ਆ, ਸਮਝ ਗਏ ਹੁਣ ਤੁਸੀਂ। ਤੇ ਬਾਕੀ ਬਈ ਬਲੌਗ ਤੇ ਕਮੈਂਟ ਬਹੁਤ ਸੋਹਣੇ ਆਏ ਸੀ। ਇੱਕ ਕੁੜੀ ਨੇ ਕਿਹਾ ਸੀ ਸਪੈਸ਼ਲ ਵੀ ਦੀਦੀ ਮੇਰੀ ਸਾਰੀ ਫੈਮਿਲੀ ਤੁਹਾਨੂੰ ਲਾਈਕ ਕਰਦੀ ਆ, ਮੇਰੀ ਬੇਟੀ ਸਪੈਸ਼ਲ ਤੁਹਾਨੂੰ ਲਾਈਕ ਕਰਦੀ ਆ, ਮੈਂ ਤੁਹਾਨੂੰ ਮਿਲਣ ਆਉਂਗੀ। ਜ਼ਰੂਰ ਬਾਈ, ਐਨੀ ਟਾਈਮ ਮੋਸਟ welcome, ਕਦੋਂ ਮਰਜ਼ੀ ਆਇਓ, ਠੀਕ ਹੈ। ਤੇ ਜਿਹੜਾ ਮੈਂ ਸੂਟ ਪਾਇਆ ਸੀਗਾ ਬਾਈ, ਤੀਆਂ 'ਤੇ ਪਾ ਕੇ ਗਈ ਸੀਗੀ, ਉਹਦੀਆਂ ਫੋਟੋ ਵੀਡੀਓਜ਼ ਆਪਾਂ ਇੰਸਟਾ 'ਤੇ ਸ਼ੇਅਰ ਕਰਤੀਆਂ, ਠੀਕ ਆ। ਤਾਂ ਉਹ ਸੂਟ 'ਤੇ ਪ੍ਰੋਪਰ ਹੈਂਡ ਵਰਕ ਆ, ਪਿਓਰ ਟਿਸ਼ੂ ਸਿਲਕ 'ਤੇ ਉਹ ਸੂਟ ਬਣਿਆ ਗਾ। ਤਾਂ ਜਿਹਨੇ ਵੀ ਬਾਏ ਕਰਨਾ ਹੋਇਆ, ਬਾਹਠ ਅੱਠ ਸੌ ਇਕੱਤੀ ਸਤੱਤਰ ਇੱਕ ਸੌ ਸੱਤਰ ਵਾਲੇ ਨੰਬਰ 'ਤੇ WhatsApp ਕਰ ਦਿਓ ਤੁਸੀਂ, ਠੀਕ ਆ। ਤਾਂ ਉੱਥੇ WhatsApp ਕਰਕੇ ਬਾਏ ਕਰ ਸਕਦੇ ਹੋ। ਪੇਮੈਂਟ ਸਾਰੀ ਆਪਣੀ ਐਡਵਾਂਸ ਹੁੰਦੀ ਆ, ਐਡਵਾਂਸ ਪੇਮੈਂਟ ਤੋਂ ਬਿਨਾਂ ਕੁਛ ਵੀ ਨਹੀਂ ਮਿਲਦਾ, ਠੀਕ ਹੈ। ਕੀ ਹੋ ਗਿਆ? ਤੇ ਬਾਕੀ ਜਿੰਨੇ ਵੀ ਕਮੈਂਟ ਵਗੈਰਾ ਹੁੰਦੇ ਨੇ ਜਿਹੜੇ ਨਹੀਂ ਰਿਪਲਾਈ ਹੋਏ, ਜਿਵੇਂ ਕੰਟੀਨੀ ਮੰਡੀਰ ਵਾਲਾ ਇੱਕ ਰਿਪਲਾਈ ਆਇਆ ਸੀਗਾ ਮੈਨੂੰ, ਤੇ ਉਹ ਇੱਕ ਕਮੈਂਟ ਆਇਆ ਸੀਗਾ ਬਈ, ਉਹ ਵੀਡੀਓ ਨਾ ਮੈਂ ਲੱਭ ਕੇ ਸ਼ੇਅਰ ਕਰੂੰਗੀ, ਉਹ ਕਾਪੀ ਰਾਈਟ ਪੈ ਜਾਂਦਾ ਹੁੰਦਾ ਉਹ ਵੀਡੀਓ 'ਤੇ, ਮੈਂ ਤਾਂ ਨਹੀਂ ਸ਼ੇਅਰ ਕਰ ਰਹੀ ਕਿਉਂਕਿ ਉਹਨਾਂ ਦਾ ਉਹਨਾਂ 'ਤੇ ਕਾਪੀ ਰਾਈਟ ਪੈ ਜਾਂਦਾ ਗਾ, ਤਾਂ ਕਰਕੇ ਪ੍ਰੋਬਲਮ ਆ ਜਾਂਦੀ ਆ, ਹੋਰ ਨਹੀਂ ਕੋਈ ਚੱਕਰ। ਹਾਂਜੀ, ਜੂਜੂ ਨਾਲ ਵੀ ਗੱਲਾਂ ਕਰੋ ਜੀ। ਯਾਰ ਕਿੱਧਰ ਗਏ ਪਾਪਾ? ਹੈਂ, ਕਿੱਧਰ ਗਏ ਪਾਪਾ? ਕਿੱਧਰ ਗਏ? ਕਿੱਥੇ ਗਏ ਦੱਸੋ? ਪਾਪਾ ਉਹ ਆਈ ਜਾਂਦੇ ਨੇ, ਪਾਪਾ ਉਹ ਆ ਗਏ। ਪਾਪਾ, ਪਾਪਾ, ਪਾਪਾ
ਹਾਂ ਪੁੱਤ,
ਬੁਲਾ ਲਓ। ਹਾਂਜੀ ਬਈ, ਤਾਂ ਹੁਣ ਕੰਮ ਧੰਦੇ ਨਿਬੇੜ ਕੇ ਹੁਣ ਆਪਾਂ ਫ੍ਰੀ ਹੋ ਗਏ, ਠੀਕ ਆ। ਤੇ ਹੁਣ ਆਪਾਂ ਜਿਹੜਾ ਤੁਹਾਡੇ ਜਿੰਨੇ ਵੀ ਤੁਸੀਂ ਕਮੈਂਟ ਕੀਤੇ ਹੋਏ ਆ ਤਾਂ ਉਹਨਾਂ ਦੀ ਆਪਾਂ ਰਿਪਲਾਈ ਕਰਨਾ ਗਾ। ਜਿਵੇਂ ਲਾਸਟ ਬਲੌਗ ਆਪਾਂ ਜਿਹੜਾ ਪਾਇਆ ਹੋਇਆ ਹੈਗਾ, ਸਹੁਰੇ ਪਿੰਡ ਦੇ ਸਰਕਾਰੀ ਸਕੂਲ ਵਿੱਚ ਦਿੱਤਾ ਲੈਕਚਰ, ਠੀਕ ਆ, ਉਹ ਵਾਲਾ, ਤੇ ਉਹ 'ਤੇ ਤੁਸੀਂ ਬਹੁਤ ਜ਼ਿਆਦਾ ਸੋਹਣੇ ਕਮੈਂਟ ਕੀਤੇ ਆ, ਤਾਂ ਤੁਹਾਡੇ ਕਮੈਂਟ ਦਾ ਰਿਪਲਾਈ ਕਰਨਾ ਬਣਦਾ, ਠੀਕ ਹੈ। ਤਾਂ ਪਹਿਲਾ ਕਮੈਂਟ ਹੈ ਜੀ ਕਮਲ ਖਹਿਰਾ ਨੇ ਕੀਤਾ, ਕਹਿੰਦੇ ਤੁਹਾਡੇ ਜਿੰਨਾ ਟੈਲੈਂਟ ਰੱਬ ਸਭ ਨੂੰ ਦੇਵੇ ਤੇ ਤੁਹਾਨੂੰ ਹੋਰ ਵੀ ਤਰੱਕੀ ਦੇਵੇ। Thank you by, thank you so much, ਬਹੁਤ ਬਹੁਤ ਧੰਨਵਾਦ, ਤੁਸੀਂ ਬਹੁਤ ਸੋਹਣਾ ਕਮੈਂਟ ਕੀਤਾ।
ਇਸ ਤੋਂ ਬਾਅਦ ਭੈਣੇ ਤੁਸੀਂ ਬਹੁਤ ਵਧੀਆ ਸਪੀਚ ਦਿੱਤੀ, you are really confident. Thank you by, thank you so much. ਮੈਂ ਕਹਿੰਦੀ ਹਾਂ ਵੀ ਇੰਨਾ ਕੁ ਕੌਨਫੀਡੈਂਸ ਹਰੇਕ ਸੋ ਹਰੇਕ ਦੇ ਵਿੱਚ ਹੋਣਾ ਚਾਹੀਦਾ ਵੀ ਜੇ ਆਪਾਂ ਨੂੰ ਕੋਈ ਵੀ ਸਟੇਜ 'ਤੇ ਬੁਲਾਵੇ ਤਾਂ ਆਪਣੇ ਕੋਲ ਕੋਈ ਨਾ ਕੋਈ ਲਫ਼ਜ਼ ਹੋਣੇ ਚਾਹੀਦੇ ਆ ਬੋਲਣ ਵਾਸਤੇ, ਤਾਂ ਆਪਾਂ ਸੰਗਦੇ ਨਹੀਂ ਹੋਣੇ ਚਾਹੀਦੇ ਵੀ ਯਾਰ ਸੰਗ ਲੱਗਦੀ ਆ, ਮੈਂ ਨਾ ਬੋਲਾਂ ਨਾ ਬੋਲਾਂ, ਹੈ ਨਾ। ਇੰਨਾ ਕੁ ਕੌਨਫੀਡੈਂਸ ਤਾਂ ਹੋਣਾ ਚਾਹੀਦਾ। ਇਸ ਤੋਂ ਬਾਅਦ ਕਿਆ ਬਾਤ ਆ ਦੀਦੀ ਜੀ, ਜ਼ਰੂਰ ਆਪਣੇ ਬੱਚਿਆਂ ਨੂੰ ਬਲੌਗ ਦਿਖਾਉਂਗੀ। Thank you so ਮੱਚ ਭੈਣੇ, ਤੁਸੀਂ ਮੇਰੇ ਬਲੌਗ ਨੂੰ ਇੰਨਾ ਕੁ ਵਧੀਆ ਸਮਝਿਆ ਵੀ ਤੁਸੀਂ ਆਪਦੇ ਬੱਚਿਆਂ ਨੂੰ ਦਿਖਾਓਗੇ, ਕਿਉਂਕਿ ਅੱਜ ਕੱਲ੍ਹ ਦੇ ਟਾਈਮ ਦੇ ਵਿੱਚ ਆਪਾਂ ਨੂੰ ਇੱਦਾਂ ਹੁੰਦਾ ਵੀ ਆਪਦੇ ਬੱਚਿਆਂ ਨੂੰ ਉਹੀ ਚੀਜ਼ਾਂ ਦਿਖਾਈਆਂ ਜਾਣ ਜਿੱਥੋਂ ਕੁਛ ਨਾ ਕੁਛ ਸਿੱਖਣ, ਹੈ ਨਾ। ਤਾਂ thank you so ਮੱਚ ਬਈ, ਤੁਸੀਂ ਮੈਨੂੰ ਇੰਨਾ ਕੁ ਕਾਬਲ ਸਮਝਿਆ, ਮੇਰੀ ਸਪੀਚ ਤੁਹਾਨੂੰ ਇੰਨੀ ਕੁ ਜ਼ਿਆਦਾ ਵਧੀਆ ਲੱਗੀ ਵੀ ਤੁਸੀਂ ਆਪਦੇ ਬੱਚਿਆਂ ਨੂੰ ਉਹ ਸਪੀਚ ਸੁਣਾਓਗੇ। Thank you so ਮੱਚ ਭੈਣੇ, ਦਿਲੋਂ ਰਿਸਪੈਕਟ। ਸਤਵੀਰ ਕੌਰ, ਤੁਹਾਡੀਆਂ ਗੱਲਾਂ ਸੁਣ ਕੇ ਅੱਜ ਸੱਚੀ ਬਹੁਤ ਰੋਣਾ ਆਇਆ ਦੀਦੀ, you are great ਦੀਦੀ, lots of love. Thank you so much ਭੈਣੇ, ਬਹੁਤ ਸਾਰਾ ਪਿਆਰ, ਬਹੁਤ ਸਾਰੀ respect. Sarpreet Kaur, very good speech ਦੀਦੀ, thank you so much by. Balwinder Singh, hello ਦੀ, ਤੁਹਾਡੇ 'ਚ ਕੌਨਫੀਡੈਂਸ ਬਹੁਤ ਜ਼ਿਆਦਾ, ਸਪੀਚ ਬਹੁਤ ਸੋਹਣੀ ਲੱਗੀ, ਮੈਂ ਤਾਂ ਪੂਰੀ ਖੁੱਭ ਗਈ ਸੀ, ਬਿਲਕੁਲ ਇੱਕ ਟੀਚਰ ਲੱਗ ਰਹੇ ਸੀ ਜਿਵੇਂ ਟੀਚਰ ਬੱਚੇ ਨੂੰ ਸਮਝਾ ਰਿਹਾ ਹੋਵੇ, ਜਲਦੀ ਖਤਮ ਹੋ ਗਈ ਸੀ, ਹੋਰ ਸੁਣਨ ਸੁਣਨੇ ਕੋ ਦਿਲ ਕਰਦਾ ਸੀ। ਬਈ ਮੈਂ ਟੀਚਰ ਰਹੀ ਹਾਂ, ਮੈਂ ਤੁਹਾਨੂੰ ਸਾਰਿਆਂ ਨੂੰ ਪਹਿਲਾਂ ਦੱਸਿਆ ਹੋਇਆ ਹੈਗਾ, ਤਾਂ ਕਰਕੇ ਤੁਹਾਨੂੰ ਲੱਗਿਆ ਵੀ ਇੱਕ ਟੀਚਰ ਬੱਚਿਆਂ ਨੂੰ ਸਮਝਾ ਰਿਹਾ, ਕਿਉਂਕਿ ਮੈਂ ਬੱਚਿਆਂ ਨੂੰ ਪਹਿਲਾਂ ਪੜ੍ਹਾਇਆ ਵੀ ਆ, ਹੈ ਨਾ। ਆਪਾਂ ਕਹਿੰਦੇ ਹੁੰਦੇ ਛੇ ਮਹੀਨੇ ਵੀ ਜੇ ਆਪਾਂ ਪੜ੍ਹਾ ਦਈਏ ਬੱਚਿਆਂ ਨੂੰ ਤਾਂ ਆਪਾਂ ਉਵੇਂ ਹੀ ਸਮਝਾਉਣ ਲੱਗ ਜਾਂਦੇ ਹਾਂ ਜਿਵੇਂ ਇੱਕ ਟੀਚਰ ਹੁੰਦਾ। ਤਾਂ ਮੈਂ ਟੀਚਰ ਰਹੀ ਹਾਂ ਤਾਂ ਤੁਹਾਨੂੰ ਤਾਂ ਲੱਗਿਆ ਵੀ ਇੱਕ ਟੀਚਰ ਵਾਂਗੂ ਸਮਝਾ ਰਹੀ ਸੀ। ਬਾਕੀ ਸਪੀਚ ਸੀਗੀ, ਸਪੀਚ ਜਿਹੜੀ ਹੈਗੀ ਸੀ ਉਹ ਬਿਜ਼ਨਸ 'ਤੇ ਸੀਗੀ ਅਤੇ ਮੈਨੂੰ ਘੱਟੋ ਘੱਟ ਤਿੰਨ ਚਾਰ ਸਾਲ ਹੋ ਗਏ ਵੀ ਮੈਂ ਬਿਜ਼ਨਸ ਕਰ ਰਹੀ ਹਾਂ, ਤਾਂ ਆਪਾਂ ਉਹਦੇ ਵਿੱਚ ਖੁ ਖੁੱਭ ਜਾਂਦੇ ਹਾਂ ਪੂਰਾ। ਅਤੇ ਇੱਕ ਜਿਹੜੀ ਸਪੀਚ ਸੀ ਉਹ ਮੇਰੀ ਜਿਹੜੀ ਰੀਅਲ ਸਟੋਰੀ ਹੀ ਸੀ, ਤਾਂ ਮੈਂ ਉਹਨੂੰ ਚੰਗੇ ਤਰੀਕੇ ਨਾਲ ਤਾਂ ਸਮਝਾ ਪਾਈ, ਕੋਈ ਉਹ ਰੱਟਾ ਨਹੀਂ ਸੀਗਾ, ਮੇਰੀ ਜ਼ਿੰਦਗੀ ਦੀ ਕਹਾਣੀ ਸੀ। Thank you so ਮੱਚ, ਤੁਹਾਨੂੰ ਵਧੀਆ ਲੱਗਿਆ, ਤੁਸੀਂ ਹੋਰ ਸੁਣਨਾ ਚਾਹੁੰਦੇ ਸੀਗੇ, ਕਿਉਂਕਿ ਇਹੋ ਜਿਹੇ ਵਲੋਗਾਂ ਨੂੰ ਲੋਕ ਘੱਟ ਦੇਖਦੇ ਹੁੰਦੇ ਆ, ਥੋੜ੍ਹੀ ਹੋਰ ਚੀਜ਼ਾਂ ਨੂੰ ਵੱਧ ਦੇਖਣਾ ਪਸੰਦ ਕਰਦੇ ਆ। ਪਰ ਫਿਰ ਵੀ ਬਹੁਤ ਬਹੁਤ ਧੰਨਵਾਦ ਭੈਣੇ, ਤੁਸੀਂ ਸਾਡਾ ਵਲੋਗ ਦੇਖਿਆ। ਜਸਨੀਤ, ਲਵ you ਮਾਣੀ ਦੀ, Waheguru bless you always. Thank you. Deep Sidhu, ਬਹੁਤ ਵਧੀਆ ਸਪੀਚ ਦਿੱਤੀ ਡੀਅਰ ਤੁਸੀਂ, thank you ਜੀ। ਹੇਅਰ ਨੂੰ ਲੌਂਗ ਤੇ ਸਟਰੋਂਗ ਕਰਨ ਲਈ ਕੋਈ ਇਫੈਕਟਿਵ ਤਰੀਕਾ? ਗੰਢੇ ਦਾ ਰਸ ਲਾਓ ਬਈ, ਉਹ ਤੋਂ ਇਫੈਕਟਿਵ ਇਫੈਕਟਿਵ ਤਰੀਕਾ ਜਿਹੜਾ ਹੈਗਾ ਉਹ ਕੋਈ ਵੀ ਨਹੀਂ ਹੈਗਾ। ਅਰਸ਼ ਸੰਧੂ, ਦੀਦੀ ਤੁਸੀਂ ਤੁਹਾਡੇ ਸੂਟ ਦੀ ਕਟਿੰਗ ਦੱਸੋ, ਬਹੁਤ ਸੋਹਣੀ ਹੁੰਦੀ ਆ। ਹਾਂ ਬਈ, ਜ਼ਰੂਰ ਦੱਸਾਂਗੇ ਜਲਦੀ ਕਟਿੰਗ ਸੂਟ ਦੀ, ਜਦੋਂ ਵੀ ਕੱਟਿਆ ਸੂਟ ਤੁਹਾਡੇ ਸਾਹਮਣੇ ਤਾਂ ਜ਼ਰੂਰ ਦੱਸਾਂਗੇ। ਹੈਲੋ ਭੈਣੇ, ਓਇਲੀ ਸਕਿਨ ਲਈ ਕਿਹੜੇ ਫੇਸ ਵਾਸ਼ ਬੈਸਟ ਆ?
ਕਿੰਨੇ ਨਹੀਂ ਜੱਜ ਹੈ ਨਹੀਂ ਸੀ
ਹਿਮਾਲਿਆ ਦਾ ਬਾਈ, ਹਿਮਾਲਿਆ ਦਾ ਬੈਸਟ ਆ।
ਕੀ ਪਈਆਂ ਸੀ ਦੋ, ਮੈਨੂੰ ਯਾਦ ਰਿਹਾ ਸੀ ਵੀ ਤੇਰੇ ਮਾਮਾ ਖਾਦੀ ਨੀ ਪਹਿਲੇ
ਕੁਲਵਿੰਦਰ ਸਿੰਘ, ਤੁਹਾਡਾ ਪੇਕਾ ਪਿੰਡ ਕਿਹੜਾ ਡਿਸਟ੍ਰਿਕਟ 'ਚ ਪੈਂਦਾ? ਬਠਿੰਡੇ ਡਿਸਟ੍ਰਿਕਟ 'ਚ ਪੈਂਦਾ ਬਾਈ ਮੇਰਾ ਪੇਕਾ ਪਿੰਡ। ਸਹਿਜ ਖਾਨ ਸਲਿਊਟ ਆ ਜੀ, thank you ਬਾਈ। ਜੁਝਾਰ ਪੁੱਤਰ ਇੰਨਾ ਰੌਲਾ ਪਾ ਰਿਹਾ ਸੀ ਉਦੋਂ ਤੁਸੀਂ ਦਿਖਾ ਉਦੋਂ ਤੁਸੀਂ ਦਿਖਾਇਆ ਹੀ ਨਹੀਂ। ਬਸ ਬਈ ਕਈ ਵਾਰ ਦਿਖਾ ਦਿੰਦੇ ਆ, ਕਈ ਵਾਰ ਦਿਖਾਉਂਦੇ ਨਹੀਂ, ਤਾਂ ਰੌਲਾ ਪਾਉਂਦੇ ਹੀ ਰਹਿੰਦਾ, ਇਹਦਾ ਕੋਈ ਟਾਈਮ ਨਹੀਂ ਹੈਗਾ। ਹਾਂ, ਹੁਣ ਇਹ ਪੂਰਾ ਖੇਡੀ ਜਾਂਦਾ, ਦੇਖ ਲਓ ਤੁਸੀਂ, ਲਓ ਲਓ ਦੇਖ ਲਓ, ਪੂਰਾ ਖੇਡੀ ਜਾਂਦਾ ਗਾ, ਜੋਰਾਂ ਸ਼ੋਰਾਂ 'ਚ ਬਿਜੀ ਹੈ ਇਹ। ਇਹ ਆਪ ਤੋਂ ਵੱਡੀ ਚੀਜ਼ ਚੱਕਦਾ ਗਾ, ਫਿਰ ਮਰਵਾ ਲੈਂਦਾ ਗਾ। ਅੱਜ ਇਹਨੇ ਆਪਦੇ ਫੇਸ ਤੇ ਇੱਥੇ ਥੋੜ੍ਹੀ ਜਿਹੀ ਮਰਵਾ ਲਿਆ ਨਹੁੰ, ਪਤਾ ਨਹੀਂ ਕੀ ਚੀਜ਼ ਮਰਵਾਈ ਆ, ਪਤਾ ਨਹੀਂ ਲੱਗਿਆ ਸਾਨੂੰ।
ਚਾਹ ਪਾਣੀ।
ਬਾਕੀ ਬਈ ਬਹੁਤ ਸੋਹਣੇ ਤੁਸੀਂ ਕਮੈਂਟ ਕੀਤੇ ਅੱਜ ਵਾਲੇ ਵਲੌਗ ਤੇ, ਜਿਹੜਾ ਅੱਜ ਵਾਲਾ ਵਲੌਗ ਆ। ਮੈਂ ਚਾਹ ਪੀਊਂ ਬੂਈ। ਅੱਜ ਵਾਲਾ ਵਲੌਗ ਆ ਜਿਹੜਾ, ਇਹ ਤੇ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਕਿੱਦਾਂ ਦਾ ਲੱਗਿਆ ਤੁਹਾਨੂੰ, ਠੀਕ ਹੈ। ਉਮੀਦ ਕਰਦੀ ਹਾਂ ਤੁਹਾਨੂੰ ਵਧੀਆ ਲੱਗਿਆ ਹੋਊਗਾ। ਬਾਕੀ ਜਿੰਨੇ ਵੀ ਕਮੈਂਟ ਹੋਣਗੇ, ਹੁਣ ਆਪਾਂ ਫੰਕਸ਼ਨ ਵਗੈਰਾ ਸਾਰੇ ਨਿਬੜ ਗਏ, ਹੁਣ ਆਪਾਂ ਕਮੈਂਟਸ ਦਾ ਰਿਪਲਾਈ ਕਰਨ ਦੇ ਲਈ ਹੀ ਤਿਆਰ ਹਾਂ, ਠੀਕ ਆ। ਤਾਂ ਜ਼ਰੂਰ ਦੱਸਿਓ। ਤੇ ਇੱਕ ਹਾਂ, ਜਿਹੜੀ ਅੱਜ ਵਾਲੇ ਵਲੌਗ ਦੇ ਵਿੱਚ ਮੈਂ ਸਕਰਟ ਪਾਈ ਸੀਗੀ, ਸਾਰੇ ਪੁੱਛਦੇ ਸੀ ਕਿੱਥੋਂ ਬਾਈ ਕੀਤੀ ਹੈ। ਬਾਈ ਇਹ ਮੈਕਸ ਤੋਂ ਬਾਈ ਕੀਤੀ ਹੈ, ਹੰਡਿਆਇਆ ਆਊਟਲੈਟ ਤੋਂ, ਬਾਰਾਂ ਸੌ ਦੀ ਆਈ ਸੀਗੀ, ਠੀਕ ਹੈ। ਤੇ ਉੱਥੇ ਸੇਮ ਹੁਣ ਹੈ ਨਹੀਂ ਗੀ, ਬਟ ਤੁਸੀਂ ਵਿਜ਼ਿਟ ਕਰਕੇ ਦੇਖ ਆਇਓ, ਕਈ ਵਾਰ ਜੇ ਤੁਹਾਨੂੰ ਉੱਥੋਂ ਮਿਲ ਗਈ ਤਾਂ ਤੁਸੀਂ ਲੈ ਸਕਦੇ ਹੋ। ਇਹ ਸੀਗਾ ਅੱਜ ਦਾ ਵਲੌਗ ਬਾਈ, ਜ਼ਰੂਰ ਮੈਨੂੰ ਤੁਸੀਂ ਕਮੈਂਟ ਕਰਕੇ ਦੱਸਣਾ ਕਿਵੇਂ ਲੱਗਿਆ, ਤੇ ਆਪਣੇ ਆਪਣੇ ਜੋ ਵੀ ਤੁਹਾਡੇ ਕਮੈਂਟ ਹੋਏ ਦੱਸ ਦਿਓ, ਮੈਂ ਨੈਕਸਟ ਵਲੌਗ ਦੇ ਵਿੱਚ ਰਿਪਲਾਈ ਕਰੂੰਗੀ, ਠੀਕ ਆ। ਵਲੌਗ ਨੂੰ ਲਾਈਕ ਕਰ ਦਿਓ ਬਾਈ, ਸ਼ੇਅਰ ਕਰ ਦਿਓ, ਠੀਕ ਆ। ਉਮੀਦ ਕਰਦੀ ਹਾਂ ਤੁਹਾਨੂੰ ਮੇਰਾ ਵਲੌਗ ਬਹੁਤ ਵਧੀਆ ਲੱਗਿਆ ਹੋਊਗਾ, ਠੀਕ ਹੈ। ਤੇ ਹੋਰ ਵਧੀਆ ਵਧੀਆ ਵਲੌਗ ਦੇਖਣ ਦੇ ਲਈ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ, ਠੀਕ ਹੈ। ਮਿਲਦੇ ਹਾਂ ਬਾਈ ਆਪਾਂ ਨੈਕਸਟ ਵਲੌਗ ਦੇ ਵਿੱਚ ਨੈਕਸਟ ਕਨਸੈਪਟ ਦੇ ਨਾਲ। ਬਾਏ ਬਾਏ, ਟੇਕ ਕੇਅਰ, ਖੁਸ਼ ਰਹੋ, ਆਬਾਦ ਰਹੋ।